ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰ ਹੋਏ ਸੋਝੀ ਪਾਏ ਸੀ। ਏਤ ਦੁਆਰ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣ ਜਾਏ ਅੱਗੇ ਪਾਏ ਸੀ। ਜੇ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਮਹਿਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੂਹੀ ਰਾਗ ਅੰਦਰ ਪਾਵਨ ਅੰਗ 730 ਉੱਤੇ ਸੁਭਾਈਮਾਨ ਹੈ। ਸਤਿਗੁਰ ਕਹਿੰਦੇ, ਹੇ ਭਾਈ, ਜਿਹੜਾ ਭਾਂਡਾ ਮੇਰੇ ਪਿਆਰੇ ਨੂੰ ਚੰਗਾ ਲੱਗਦਾ ਏ, ਭਾਉਂਦਾ ਏ, ਉਹੀ ਭਾਂਡਾ ਹਿਰਦਾ ਰੂਪ ਸੋਨਾ ਏ, ਪਵਿੱਤਰ ਹੈ, ਨਿਰਮਲ ਹੈ। ਪਰ ਸਤਿਗੁਰ ਕਹਿੰਦੇ ਭਾਂਡਾ ਅਤ ਦਾ ਮਲੀਨ ਹੈ, ਤੇਰੇ ਆਪਣੇ ਧੋਤਿਆਂ ਸਾਫ਼ ਨਹੀਂ ਹੋਏਗਾ। ਤੂੰ ਆਪਣੇ ਆਪ ਤੀਰਥਾਂ ਤੇ ਜਾ, ਰੋਜ਼ਾਨਾ ਇਸ਼ਨਾਨ ਕਰ, ਸਤਿਗੁਰ ਕਹਿੰਦੇ ਨਿਰਮਲ ਨਹੀਂ ਹੋਏਗਾ। ਜੇ ਨਿਰਮਲ ਕਰਨਾ ਚਾਹੁੰਦੇ ਤੇ ਗੁਰੂ ਕੋਲ ਆਵੀਂ, ਗੁਰੂ ਕੋਲੋਂ ਪੁੱਛੀ, ਦਾਤਾ ਜੀ ਸਾਨੂੰ ਦੱਸੋ, ਤੇਰੇ ਦਰ ਤੇ ਆਏ ਹਾਂ, ਤੇਰੇ ਘਰ ਤੇ ਆਏ ਹਾਂ, ਇਸ ਹਿਰਦਾ ਰੂਪੀ ਭਾਂਡੇ ਨੂੰ ਕਿਵੇਂ ਨਿਰਮਲ ਕਰੀਏ? ਜਦੋਂ ਗੁਰੂ ਨੂੰ ਪੁੱਛਾਂਗੇ, ਗੁਰੂ ਦੱਸੇਗਾ, ਫਿਰ ਉਸ ਜੁਗਤ ਨੂੰ ਅਪਣਾਵਾਂਗੇ। ਸਤਿਗੁਰ ਕਹਿੰਦੇ ਫਿਰ ਇਹ ਹਿਰਦਾ ਨਿਰਮਲ ਹੋ ਜਾਏਗਾ, ਪਵਿੱਤਰ ਹੋ ਜਾਏਗਾ। ਇਸ ਕਰਕੇ ਸਤਿਗੁਰ ਕਹਿੰਦੇ ਰੋਜ਼ਾਨਾ ਗੁਰੂ ਕੋਲ ਆਇਆ ਕਰ ਤੇ ਗੁਰੂ ਕੋਲੋਂ ਪੁੱਛਿਆ ਕਰ, ਤਾਂ ਹੀ ਅਵਸਥਾ ਬਣੇਗੀ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ ਤੇ ਏਤ ਦੁਆਰੇ ਧੋਏ ਹੱਛਾ ਹੋਏ ਸੀ। ਇਸ ਘਰ ਤੇ ਆ ਕੇ ਗੁਰੂ ਨੂੰ ਪੁੱਛ ਕੇ ਜਦੋਂ ਭਾਂਡੇ ਨੂੰ ਧੋਵਾਂਗੇ, ਸਤਿਗੁਰ ਕਹਿੰਦੇ ਨਿਰਮਲ ਹੋਏਗਾ। ਗੁਰੂ ਸਮਝਾਏਗਾ ਨਾ ਕਿ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਸਤਿਗੁਰ ਕਿਰਪਾ ਕਰਨ, ਸਭਨਾ ਦਾ ਆਵਿਆ ਗਾਵਿਆ ਸੇਵਾ ਸਤਿਗੁਰ ਆਪਣੇ ਦਰ ਤੇ ਪ੍ਰਵਾਨ ਕਰਨ, ਦਰ ਗੁਰੂ ਨਾਮ ਦੀਆਂ ਦਾਤਾਂ ਬਖਸ਼ਣ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।